ਫਗਵਾੜਾ ਵਿਖੇ ਉਸ ਸਮੇਂ ਹਿੰਦੂ ਸੰਗਠਨਾਂ ਵਿੱਚ ਭਾਰੀ ਰੋਸ ਦੇਖਣ ਨੂੰ ਮਿਲਿਆ, ਜਦੋਂ ਕਿਸੇ ਸ਼ਰਾਰਤੀ ਅਨਸਰ ਵੱਲੋਂ ਹਿੰਦੂਆਂ ਦੀਆਂ ਭਾਵਨਾਵਾਂ ਨੂੰ ਭਾਰੀ ਠੇਸ ਪਹੁੰਚਾਉਣ ਦੇ ਮੰਤਵ ਨਾਲ ਹੁਸ਼ਿਆਰਪੁਰ ਰੋਡ ਤੇ ਸਥਿਤ ਕੂੜੇ ਦੇ ਡੰਪ ਤੇ ਹਿੰਦੂ ਧਰਮ ਨਾਲ ਸੰਬੰਧਿਤ ਪਈਆਂ ਚੀਜ਼ਾਂ ਨੂੰ ਸੁੱਟ ਦਿੱਤਾ ਗਿਆ। ਉਕਤ ਮਾਮਲੇ ਦੀ ਸੂਚਨਾ ਮਿਲਦੇ ਸਾਰ ਹੀ ਸਰਬ ਸ਼ਕਤੀ ਸੈਨਾ ਫਗਵਾੜਾ ਦੇ ਮੈਂਬਰ ਮੌਕੇ ਤੇ ਪਹੁੰਚੇ। ਇਸ ਮੌਕੇ ਹਿੰਦੂ ਸੰਗਠਨਾਂ ਦੇ ਆਗੂਆਂ ਨੇ ਕਿਹਾ ਕਿ ਉਹਨਾਂ ਨੂੰ ਇੰਜ ਲੱਗਦਾ ਹੈ ਕਿ ਕਿਸੇ ਵਿਅਕਤੀ ਵੱਲੋਂ ਮੰਦਰ ਦੀ ਸਾਫ਼ ਸਫਾਈ ਕਰਕੇ ਹੀ ਸਾਰਾ ਸਮਾਨ ਜਲ ਪ੍ਰਵਾਹ ਕਰਨ ਦੀ ਬਜਾਏ ਇਸ ਡੰਪ ਤੇ ਸੁੱਟ ਦਿੱਤਾ ਗਿਆ ਹੈ, ਜੋ ਕਿ ਬਹੁਤ ਹੀ ਨਿੰਦਣਯੋਗ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਇਸ ਤਰ੍ਹਾਂ ਦੀਆਂ ਧਾਰਮਿਕ ਵਸਤੂਆਂ ਨੂੰ ਡੰਪ ਤੇ ਸੁੱਟਣ ਦੀ ਬਜਾਏ ਜਲ ਪ੍ਰਵਾਹ ਕਰਨ, ਤਾਂ ਜੋ ਹਿੰਦੂ ਸਮਾਜ ਦੇ ਦਿਲਾਂ ਨੂੰ ਕਿਸੇ ਕਿਸਮ ਦੀ ਠੇਸ ਨਾ ਪਹੁੰਚੇ।
ਜਿਸ ਤਰ੍ਹਾਂ ਤੁਸੀਂ ਤੁਹਾਡੇ ਮਾਧਿਅਮ ਨਾਲ ਮੈਨੂੰ ਪਤਾ ਲੱਗਾ, ਜਦੋਂ ਆਪਾਂ ਮੌਕੇ ਤੇ ਪਹੁੰਚੇ ਹਾਂ ਤਾਂ ਦੇਖਿਆ ਹੈ। ਪਰ ਜਿਹਨੇ ਵੀ ਇਹ ਕੰਮ ਕੀਤਾ ਹੈ, ਬੜੀ ਸ਼ਰਮਨਾਕ ਘਟਨਾ। ਜੇ ਕਿਸੇ ਮੰਦਰ ਦੇ ਜੇ ਸਫਾਈ ਹੋਈ ਹੈ ਤੇ ਜੇ ਇਹ ਸਮੱਗਰੀ ਜਿਹੜੀ ਇੱਥੇ ਡੰਪ ਦੇ ਵਿੱਚ ਲਿਆ ਕੇ ਇਹਨਾਂ ਨੇ ਸੁੱਟੀ ਹੈ, ਇਹਨਾਂ ਨੂੰ ਚਾਹੀਦਾ ਸੀ ਪੂਰੇ ਮਰਿਆਦੇ ਦੇ ਨਾਲ ਇਹਨਾਂ ਨੂੰ ਇਹਦਾ ਜਲ ਪ੍ਰਵਾਹ ਕਰ ਦਿੰਦੇ। ਤੇ ਇੱਕ ਬਹੁਤ ਵੱਡੀ ਘਟਨਾ ਜਿਹੜੀ ਬੇਅਦਬੀ ਦੇ ਰੂਪ 'ਚ ਸਾਹਮਣੇ ਆ ਰਹੀ ਹੈ। ਔਰ ਪੁਲਿਸ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰੂੰਗਾ ਕਿ ਜਿੰਨੇ ਵੀ ਇੱਥੇ ਮੰਦਰ ਹੈਗੇ ਆ, ਉਹਨਾਂ ਦੇ ਪੁਜਾਰੀਆਂ ਤੇ ਸਖਤੀ ਕੀਤੀ ਜਾਵੇ ਤਾਂ ਕਿ ਦੁਬਾਰਾ ਇੱਦਾਂ ਦੀ ਸ਼ਹਿਰ ਦੇ ਵਿੱਚ ਕੋਈ ਘਟਨਾ ਨਾ ਘਟ ਸਕੇ। ਔਰ ਇਸ ਦੇ ਨਾਲ ਹੀ ਇੱਕ ਲਿਖਤੀ ਸ਼ਿਕਾਇਤ ਜਿਹੜੀ ਹੈ ਮੈਂ ਐਸਐਚਓ ਸਾਹਿਬ ਨੂੰ ਦੇਣ ਜਾ ਰਿਹਾ ਕਿ ਇਹ 'ਤੇ ਪੂਰੀ ਇਨਕੁਆਇਰੀ ਕਰਕੇ ਜਿਹੜਾ ਵੀ ਦੋਸ਼ੀ ਪਾਇਆ ਜਾਵੇ, ਉਹ 'ਤੇ ਦੋ ਸੌ ਪਚਾਨਵੇਂ ਏ ਦੇ ਤਹਿਤ ਕਾਰਵਾਈ ਹੋਣੀ ਚਾਹੀਦੀ ਹੈ।
ਇਸ ਘਟਨਾ ਨੂੰ ਤੁਸੀਂ ਲਾਪਰਵਾਹੀ ਕਹਿੰਦੇ ਹੋ ਜਾਂ ਬੇਅਦਬੀ ਦੀ ਘਟਨਾ ਕਹਿੰਦੇ ਹੋ?
ਦੇਖੋ, ਲਾਭ ਕੋਈ ਵੀ ਬੇਅਦਬੀ ਹੈ, ਜੋ ਵੀ ਹੈ, ਇੱਕ ਤਾਂ ਜਾਣਬੁੱਝ ਕੇ ਹੁੰਦੀ ਹੈ, ਇੱਕ ਲਾਪਰਵਾਹੀ ਹੋ ਸਕਦੀ ਹੈ। ਹੁਣ ਇਹ ਨਹੀਂ ਸਮਝ ਆ ਰਿਹਾ ਕਿ ਉਹ ਬੰਦੇ ਦੀ ਸੋਚੀ ਸਮਝੀ ਪਲੈਨਿੰਗ ਸੀਗੀ ਜਾਂ ਸ਼ਹਿਰ ਫਗਵਾੜੇ ਨੂੰ ਦੁਬਾਰਾ ਧਾਰਮਿਕ ਮੁੱਦੇ ਦੇ ਤੌਰ ਤੇ ਝੁਲਸਾਉਣਾ ਚਾਹੁੰਦਾ ਸੀਗਾ। ਉਹਦੀ ਉਹਦੇ ਪਿੱਛੇ ਕੀ ਸੋਚ ਹੈ, ਇਹ ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਤੋਂ ਹੀ ਪਤਾ ਲੱਗਣਾ ਹੈ।
ਤੁਹਾਨੂੰ ਇਸ ਘਟਨਾ ਦਾ ਕਿੱਦਾਂ ਪਤਾ ਲੱਗਾ?
ਮੈਨੂੰ ਮੀਡੀਆ ਭਰਾਵਾਂ ਦੇ ਥਰੂ ਪਤਾ ਲੱਗਾ ਹੈ ਕਿ ਹਾਂ, ਇੱਥੇ ਇੱਦਾਂ ਦੀ ਕੋਈ ਘਟਨਾ ਪਹੁੰਚੀ। ਜਦੋਂ ਮੌਕੇ ਤੇ ਦੇਖਿਆ ਤੇ ਆਉਂਦੇ ਨੂੰ ਫਿਰ ਮੈਂ ਕਿਹਾ ਸਭ ਤੋਂ ਪਹਿਲਾਂ ਨੂੰ ਸਮੇਟ ਕੇ ਆਪਾਂ ਜਲ ਪ੍ਰਵਾਹ ਕਰਨ ਦੀ ਪਲਾਨਿੰਗ ਕਰੀਏ।
ਕੀ ਤੁਸੀਂ ਹੁਣ ਇਸ ਤੇ ਕੋਈ ਕਾਰਵਾਈ ਕਰਾਓਗੇ?
ਹਾਂ, ਬਿਲਕੁਲ, ਮੈਂ ਲਿਖਤੀ ਸ਼ਿਕਾਇਤ ਦੇਵਾਂਗਾ ਔਰ ਪ੍ਰਸ਼ਾਸਨ ਅੱਗੇ ਬੇਨਤੀ ਕਰੂੰਗਾ ਕਿ ਇਹ 'ਤੇ ਇਨਵੈਸਟੀਗੇਸ਼ਨ ਕਰਨ, ਕੈਮਰਿਆਂ ਨੂੰ ਚੈੱਕ ਕਰਨ, ਜਿਹੜਾ ਦੋਸ਼ੀ ਪਾਇਆ ਜਾਂਦਾ ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਹੋਵੇ ਤਾਂ ਕਿ ਦੁਬਾਰਾ ਕੋਈ ਮੰਦਰ ਦੇ ਵਿੱਚ ਜਾਂ ਕੋਈ ਵੀ ਬੰਦਾ ਇਹੋ ਜਿਹੀ ਘਟਨਾ ਨੂੰ ਅੰਜਾਮ ਨਾ ਦੇਵੇ।
ਇਸ ਮਾਮਲੇ ਦੀ ਸੂਚਨਾ ਮਿਲਦੇ ਹੀ ਥਾਣਾ ਸਿਟੀ ਦੇ ਐਸਐਚਓ ਜਤਿੰਦਰ ਕੁਮਾਰ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ ਤੇ ਹਿੰਦੂ ਸੰਗਠਨਾਂ ਦੇ ਆਗੂਆਂ ਦੀ ਮੌਜੂਦਗੀ ਵਿੱਚ ਸਾਰੇ ਸਮਾਨ ਨੂੰ ਇਕੱਠਾ ਕਰਕੇ ਜਲ ਪ੍ਰਵਾਹ ਕਰਨ ਲਈ ਭੇਜ ਦਿੱਤਾ ਗਿਆ। ਇਸ ਮੌਕੇ ਜਤਿੰਦਰ ਕੁਮਾਰ ਨੇ ਦੱਸਿਆ ਕਿ ਪੁਲਿਸ ਵੱਲੋਂ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾਵੇਗੀ।
ਇੱਥੇ ਅਸੀਂ ਆਏ ਆ, ਸਾਨੂੰ ਫੋਨ ਆਇਆ ਸੀ ਕਿ ਇੱਥੇ ਅ, ਪਿੱਛੇ ਜੀ ਜੋ ਮੰਦਿਰ 'ਚ ਮੱਥਾ ਟੇਕਿਆ ਗਿਆ, ਜੋ ਹਾਰ ਸ਼ਿੰਗਾਰ ਦਾ ਸੀ, ਮਾਤਾ ਦਾ ਜੋ ਵੀ ਸੀ ਪੂਜਾ ਦਾ ਸਮਾਨ, ਉਹ ਇੱਥੇ ਇੱਥੋਂ ਐ- ਇੰਝ ਲੱਗਦਾ ਵੀ ਕਿਸੇ ਨੇ ਮੰਦਿਰ ਵਾਲੇ ਨੇ ਸਫਾਈ ਕੀਤੀ ਤੇ ਜਾਣਾ ਤਾਂ ਵੈਸੇ ਅ, ਦਰਿਆ 'ਚ ਜਲ ਪ੍ਰਵਾਹ ਕਰਦੇ ਹੁੰਦੇ ਨੇ, ਬਟ ਇੱਥੇ ਲਿਆ ਕੇ ਕਿਸੇ ਨੇ ਸਾਰਾ ਇਕੱਠਾ ਡੰਪ ਕਰਤਾ। ਤੇ ਉਸ ਸੰਬੰਧੀ ਹੁਣ ਅਸੀਂ ਇਹਨੂੰ ਮਰਿਆਦਾ ਨਾਲ ਉੱਥੇ ਜਲ ਪ੍ਰਵਾਹ ਕਰਾਂਗੇ ਤੇ ਬਾਕੀ ਅਸੀਂ ਦੇਖਦੇ ਹਾਂ ਵੀ ਕਿਹਨੇ ਇਹ ਗਲਤੀ ਕੀਤੀ ਹੈ।
ਜੇਕਰ ਇਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ, ਜੇ ਲਿਆਉਣੀ ਵੀ ਅਮਲ 'ਚ, ਤਾਂ ਉਹ ਵੀ ਜ਼ਰੂਰ ਲਿਆਵਾਂਗੇ।
ਕੀ ਲੱਗ ਰਿਹਾ ਸਰ, ਕੋਈ ਹਿੰਦੂ ਸੰਗਠਨ ਵੱਲੋਂ ਤੁਹਾਨੂੰ ਕੋਈ ਲਿਖੀ ਸ਼ਿਕਾਇਤ ਵੀ ਆਈ ਹੈ?
ਹਾਂ, ਹਜੇ ਦੇਖਦੇ ਹਾਂ, ਸਾਡੇ ਕੋਲ ਹਜੇ ਤੱਕ ਤਾਂ ਨਹੀਂ, ਜੇ ਹੁਣ ਆਉਂਦੀ ਹੈ ਤਾਂ ਅਸੀਂ ਜ਼ਰੂਰ ਕਾਰਵਾਈ ਕਰਾਂਗੇ।
ਹਾਂ, ਕੀ ਲੱਗ ਰਿਹਾ ਸਰ, ਇਹ ਕਿਸੇ ਦੀ ਸ਼ਰਾਰਤ ਵਾ ਜਾਂ ਮੰਦਰ ਵਾਲਾ ਕੋਈ ਪੰਡਤ ਦਾ ਸਮਾਨ ਇੱਥੇ ਸਿੱਟ ਗਿਆ?
ਤੇ ਨਹੀਂ, ਇਹ ਮੰਦਿਰ ਕਿਸੇ ਨੇ ਨਾ ਸਫਾਈ ਕੀਤੀ ਹੈ ਤੇ ਉਹ ਹੋਣਾ ਤਾਂ ਜਲ ਪ੍ਰਵਾਹ ਚਾਹੀਦਾ ਸੀ, ਬਟ ਇੱਥੇ ਲਿਆ ਕੇ ਡੰਪ ਕਰਤਾ ਉਹਨਾਂ ਨੇ, ਬਹੁਤ ਵੱਡੀ ਗਲਤੀ ਹੈ ਤੇ ਬਾਕੀ ਅਸੀਂ ਦੇਖਦੇ ਹਾਂ ਕਿਵੇਂ ਕਿਹੜੇ ਮੰਦਿਰ ਵਾਲਿਆਂ ਨੇ ਕਿੱਦਾਂ ਕੀਤਾ।
ਜੀ। ਜੀ ਜੀ ਹੂੰ।
ਕੀ ਕਾਰਵਾਈ ਕੀਤੀ ਜਾਊਗੀ ਜੀ?
ਹਜੇ ਸਾਡੇ ਕੋਲ ਜੇ ਦਰਖਾਸਤ ਆਉਂਦੀ ਹੈ, ਅਸੀਂ ਉਸ ਸੰਬੰਧੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਤੇ ਸਾਰੀ ਸਮੱਗਰੀ ਹੁਣ ਤੁਸੀਂ ਕਿੱਥੇ ਭੇਜ ਰਹੇ ਹੋ?
ਇਹ ਅਸੀਂ ਮਾਨ ਮਰਿਆਦਾ ਨਾਲ ਜਲ ਪ੍ਰਵਾਹ ਕਰਾਂਗੇ ਦਰਿਆ।
ਠੀਕ ਹੈ।
ਠੀਕ ਠੀਕ ਹੈ ਸਰ।